ਸਰਵਾਰ ਉਪਦੇਸ਼ ਪੇਸ਼ ਕਰਦੇ ਨੇ ਜਦੋਂ ਆਸ਼ਰਮ ਦੇ ਸਾਰੇ ਬੱਚੇ ਹੋਰਾਂ ਕੰਮਾਂ ਵਿੱਚ ਰੁੱਝੇ ਹੁੰਦੇ ਤਾਂ ਇੱਕ ਬੱਚਾ ਇੱਕ ਕੋਨੇ ਵਿੱਚ ਚੁੱਪਚਾਪ ਬੈਠਾ ਰਹਿੰਦਾ ਤੇ ਆਪਣੇ ਆਪ ਵਿੱਚ ਗਵਾਚ ਜਾਂਦਾ ਉਹ ਅਕਸਰ ਕਿਸੇ ਨਾਲ ਜ਼ਿਆਦਾ ਗੱਲ ਨਹੀਂ ਕਰਦਾ ਸੀ ਆਸ਼ਰਮ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣ ਤੋਂ ਬਾਅਦ ਜਿੱਥੇ ਸਾਰੇ ਬੱਚੇ ਪੂਰੇ ਦਿਨ ਦੀਆਂ ਘਟਨਾਵਾਂ ਬਾਰੇ ਵਿਚਾਰ ਵਟਾਂਦਰਾ ਕਰਨ ਲੱਗਦੇ। ਉੱਥੇ ਹੀ ਉਹ ਸ਼ਾਂਤ ਰਹਿਣ ਵਾਲਾ ਬੱਚਾ ਬੋੜ ਦੇ ਦਰਖਤ ਹੇਠਾਂ ਬੈਠ ਸਿਮਰਨ ਕਰਦਾ ਰਹਿੰਦਾ। ਸਾਰੇ ਬੱਚੇ ਹੈਰਾਨ ਸੀ ਕਿਉਂਕਿ ਉਸ ਦਾ ਕੋਈ ਦੋਸਤ ਨਹੀਂ ਸੀ। ਉਹ ਅਕਸਰ ਆਸ਼ਰਮ ਵਿੱਚ ਇਕੱਲਾ ਹੀ ਘੁੰਮਦਾ ਰਹਿੰਦਾ ਸੀ। ਇਹ ਦੇਖ ਕੇ ਉਸ ਦੇ ਗੁਰੂ ਬਹੁਤ ਖੁਸ਼ ਹੁੰਦੇ। ਉਹਨਾਂ ਨੇ ਮਹਿਸੂਸ ਕੀਤਾ ਕਿ ਆਸ਼ਰਮ ਵਿੱਚ ਕੋਈ ਤਾਂ ਜਿਹਾ ਹੈ ਜੋ ਕਿ ਮੌਨ ਜਾਣ ਕੇ ਚੋਪਰੇਣ ਦੀ ਸ਼ਕਤੀ ਨੂੰ ਸਮਝਦਾ ਹੈ ਇਸ ਦੀ ਮਹੱਤਤਾ ਨੂੰ ਸਮਝਦਾ ਹੈ ਜਦੋਂ ਵੀ ਆਸ਼ਰਮ ਸੰਬੰਧੀ ਕੋਈ ਅਹਿਮ ਫੈਸਲਾ ਲੈਣਾ ਹੁੰਦਾ ਸੀ ਤਾਂ ਉਹ ਉਸ ਦੀ ਰਾਏ ਜ਼ਰੂਰ ਲੈਂਦੇ ਸੀ ਪਰ ਇਹੀ ਗੱਲ ਗੁਰੂ ਦੇ ਹੋਰ ਚੇਲੇ ਨੂੰ ਬਹੁਤ ਪਰੇਸ਼ਾਨ ਕਰਦੀ ਸੀ ਕਿਉਂਕਿ ਉਹ ਗੁਰੂ ਦਾ ਪਸੰਦੀਦਾ ਚੇਲਾ ਬਣਨਾ ਚਾਹੁੰਦਾ ਸੀ ਇਸੇ ਲਈ ਉਹ ਗੁਰੂ ਦੇ ਸਾਹਮਣੇ ਦੂਜੇ ਬੱਚਿਆਂ ਦੇ ਕੰਮਾਂ ਵਿੱਚ ਕੋਈ ਨਾ ਕੋਈ ਕਮੀਆਂ ਕੱਢਦਾ ਰਹਿੰਦਾ ਸੀ ਤਾ ਜੋ ਗੁਰੂ ਉਸ ਨੂੰ ਮਹਾਨ ਸਮਝਣ ਲੱਗ ਪੈਣ ਅਕਸਰ ਉਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਪੂਰੀ ਤਰ੍ਹਾਂ ਨਿਭਾਉਣ ਦਾ ਦਿਖਾਵਾ ਕਰਦਾ ਸੀ ਚਾਹੇ ਉਸ ਤੋਂ ਕਿਸੇ ਨੇ ਸਲਾਹ ਵੀ ਨਾ ਪੁੱਛੀ ਹੋਵੇ ਪਰ ਫਿਰ ਵੀ ਉਹਨਾਂ ਨੂੰ ਆਪਣੀ ਸਲਾਹ ਦਿੰਦਾ ਰਹਿੰਦਾ ਸੀ ਉਹ ਬਹੁਤ ਬੋਲਚਾਲ ਵਾਲਾ ਚੇਲਾ ਸੀ ਤੇ ਆਸ਼ਰਮ ਦੇ ਬਾਕੀ ਸਾਰੇ ਬੱਚਿਆਂ ਵਿੱਚ ਵੀ ਬਹੁਤ ਮਸ਼ਹੂਰ ਸੀ ਕਿਉਂਕਿ ਉਹ ਸਾਰਿਆਂ ਨਾਲ ਹੱਸਦਾ ਤੇ ਮਜ਼ਾਕ ਕਰਦਾ ਸੀ ਸਰਦਨ ਉਹਨਾਂ ਨਾਲ ਗੱਲਾਂ ਕਰਦਾ ਰਹਿੰਦਾ ਸੀ ਇਸੇ ਕਰਕੇ ਉਹ ਸਾਰਿਆਂ ਨਾਲ ਦੋਸਤੀ ਕਰ ਗਿਆ ਪਰ ਜਦੋਂ ਆਸ਼ਰਮ ਦੇ ਗੁਰੂ ਉਸ ਦੀ رائے ਲਏ ਬਿਨਾ ਦੂਸਰੇ ਬੱਚੇ ਦੀ ਰਹਿ ਲੈ ਲੈਂਦੇ ਸੀ ਤਾਂ ਇਹ ਗੱਲ ਉਸ ਨੂੰ ਬਹੁਤ ਪਰੇਸ਼ਾਨ ਕਰਦੀ ਸੀ ਉਸ ਨੂੰ ਇਹ ਲੱਗਦਾ ਸੀ ਕਿ ਉਹ ਦੂਸਰੇ ਬੱਚੇ ਨਾਲੋਂ ਵੱਧ ਬੁੱਧੀਮਾਨ ਹੈ ਪਰ ਗੁਰੂ ਫਿਰ ਵੀ ਉਸ ਦੀ ਤਰਫਦਾਰੀ ਕਰਦੇ ਨੇ ਅਜੀਬ ਵੀ ਨਹੀਂ ਸੀ ਕਿ ਗੁਰੂ ਨੂੰ ਉਸ ਜ਼ਿਆਦਾ ਬੋਲਣ ਵਾਲੇ ਚੇਲੇ ਦੇ ਸੁਭਾਅ ਬਾਰੇ ਪਤਾ ਹੀ ਨਹੀਂ ਸੀ ਪਰ ਗੁਰੂ ਉਸ ਨੂੰ ਆਪਣੇ ਤਰੀਕੇ ਨਾਲ ਸਿਖਾਉਣਾ ਚਾਹੁੰਦੇ ਸੀ ਤਾਂ ਜੋ ਉਸ ਦੀ ਬਹੁਤ ਜ਼ਿਆਦਾ ਬੋਲਣ ਦੀ ਆਦਤ ਦਿਖਾਵਾ ਕਰਨ ਦੀ ਆਦਤ ਦੂਜਿਆਂ ਵਿੱਚ ਨੁਕਸ ਕੱਢਣ ਦੀ ਆਦਤ ਹਮੇਸ਼ਾ ਹਮੇਸ਼ਾ ਲਈ ਖਤਮ ਹੋ ਜਾਵੇ ਤੇ ਉਹ ਚੁੱਪ ਰਹਿ ਕੇ ਗਿਆਨ ਦੀਆਂ ਗਹਿਰਾਈਆਂ ਨੂੰ ਝੂਪਾਵੇ ਅਸਲ ਵਿੱਚ ਹਰ ਸੱਚੇ ਗੁਰੂ ਦੀ ਇਹੀ ਇੱਛਾ ਹੁੰਦੀ ਹੈ ਉਹ ਕਿਸੇ ਤਰ੍ਹਾਂ ਉਸ ਬੋਲਚਾਲ ਵਾਲੇ ਚੇਲੇ ਨੂੰ ਇਹ ਅਹਿਸਾਸ ਕਰਵਾਉਣਾ ਚਾਹੁੰਦੇ ਸੀ ਕਿ ਬੇਅੰਤ ਸੱਚ ਨੂੰ ਚੁੱਪ ਰਹਿ ਕੇ ਹੀ ਜਾਣਿਆ ਜਾ ਸਕਦਾ ਹੈ। ਉਸ ਵਿਰਾਟ ਦਾ ਅਹਿਸਾਸ ਚੁੱਪ ਰਹਿਣ ਨਾਲ ਹੀ ਕੀਤਾ ਜਾ ਸਕਦਾ ਹੈ। ਇੱਕ ਦਿਨ ਗੁਰੂ ਨੂੰ ਇੱਕ ਤਰੀਕਾ ਸੁਝਿਆ। ਉਹਨਾਂ ਨੇ ਆਸ਼ਰਮ ਦੇ ਸਾਰੇ ਬੱਚਿਆਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਦੋ ਹਿੱਸਿਆਂ ਵਿੱਚ ਵੰਡ ਕੇ ਵੱਖ-ਵੱਖ ਪਿੰਡਾਂ ਵਿੱਚ ਭੀਖ ਮੰਗਣ ਲਈ ਭੇਜ ਰਿਹਾ ਤੇ ਜਿਹੜੇ ਵੀ ਦੋ ਬੱਚੇ ਵੱਧ ਤੋਂ ਵੱਧ ਭੀਖ ਲੈ ਕੇ ਆਉਣਗੇ ਉਹਨਾਂ ਦੋਵਾਂ ਨੂੰ ਆਸ਼ਰਮ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣ ਦਾ ਮੌਕਾ ਦਿੱਤਾ ਜਾਵੇਗਾ ਆਪਣੀ ਗੱਲ ਜਾਰੀ ਰੱਖਦਿਆਂ ਗੁਰੂ ਨੇ ਦੱਸਿਆ ਕਿ ਭੀਖ ਮੰਗਣ ਨਾਲ ਸਾਡੀ ਹੋਮੇ ਖਤਮ ਹੁੰਦੀ ਹੈ ਇਸ ਲਈ ਹਰ ਚੇਲੇ ਨੂੰ ਦਿਲੋਂ ਦਾਨ ਮੰਗਣਾ ਚਾਹੀਦਾ ਹੈ ਕੋਈ ਵੀ ਇਸ ਕੰਮ ਨੂੰ ਹਲਕੇ ਵਿੱਚ ਨਾ ਲਵੇ ਨੈਤਾਂ ਉਹ ਆਪਣੀ ਜ਼ਿੰਦਗੀ ਦਾ ਬਹੁਤ ਸਾਰਾ ਗਿਆਨ ਗਵਾ ਬੈਠਣਗੇ ਆਸ਼ਰਮ ਦੇ ਗੁਰੂ ਨੇ ਜਾਣ ਬੁੱਝ ਕੇ ਜ਼ਿਆਦਾ ਬੋਲਣ ਵਾਲੇ ਚੇਲੇ ਤੇ ਮੌਣ ਰਹਿਣ ਵਾਲੇ ਚੇਲੇ ਦੀ ਜੋੜੀ ਬਣਾ ਦਿੱਤੀ ਜ਼ਿਆਦਾ ਬੋਲਣ ਵਾਲੇ ਚੇਲੇ ਦੇ ਮਨ ਵਿੱਚ ਇੱਕ ਹੀ ਗੱਲ ਚੱਲ ਰਹੀ ਸੀ ਕਿ ਇਸ ਵਾਰ ਉਸ ਨੂੰ ਮੌਕਾ ਮਿਲਿਆ ਹੈ ਤੇ ਉਹ ਇਸ ਵਾਰ ਗੁਰੂ ਨੂੰ ਜ਼ਰੂਰ ਦਿਖਾਵੇਗਾ ਕਿ ਉਹ ਚੁੱਪ ਰਹਿਣ ਵਾਲੇ ਚੇਲੇ ਨਾਲੋਂ ਕਿੰਨਾ ਪ੍ਰਤਿਭਾਸ਼ਾਲੀ ਹੈ ਦੋਨੋਂ ਚੇਲਿਆਂ ਨੇ ਆਪਣੀ ਸਹਿਮਤੀ ਨਾਲ ਆਪਸ ਵਿੱਚ ਫੈਸਲਾ ਕੀਤਾ ਕਿ ਦੋਨੋਂ ਪਿੰਡ ਦੇ ਵੱਖ-ਵੱਖ ਕੋਨਿਆਂ ਤੋਂ ਭੀਖ ਮੰਗਣੀ ਸ਼ੁਰੂ ਕਰਨਗੇ ਤਾਂ ਜੋ ਭੀਖ ਮੰਗਣ ਦਾ ਕੰਮ ਜਲਦੀ ਖਤਮ ਕੀਤਾ ਜਾ ਸਕੇ ਚੋਪਰਣ ਵਾਲਾ ਚੇਲਾ ਹਰ ਦਰਵਾਜ਼ੇ ਤੇ ਜਾਂਦਾ ਤੇ ਹੱਥ ਜੋੜਦਾ ਤੇ ਉਹਨਾਂ ਦੇ ਅੱਗੇ ਆਪਣਾ ਦਾਨ ਕਟੋਰਾ ਰੱਖ ਦਿੰਦਾ ਉਸਦੇ ਚਿਹਰੇ ਤੇ ਸਾਦਗੀ ਤੇ ਅੱਖਾਂ ਵਿੱਚ ਇਕਾਂਤ ਸੀ ਜਿਸ ਕਾਰਨ ਦਾਨ ਦੇਣ ਵਾਲੇ ਉਸਨੂੰ ਦਾਨ ਦੇ ਕੇ ਆਪਣੇ ਆਪ ਨੂੰ ਧਨ ਸਮਝਦੇ ਸੀ ਦੂਜੇ ਪਾਸੇ ਜ਼ਿਆਦਾ ਬੋਲਣ ਵਾਲਾ ਚੇਲਾ ਹਰ ਘਰ ਜਾ ਕੇ ਉਹਨਾਂ ਨੂੰ ਕੋਈ ਨਾ ਕੋਈ ਗਿਆਨ ਦਿੰਦਾ ਸੀ ਜਿਸ ਕਾਰਨ ਬਹੁਤੇ ਲੋਕ ਉਸਨੂੰ ਭੀਖ ਦਿੱਤੇ ਬਿਨਾਂ ਹੀ ਵਾਪਸ ਮੋੜ ਦਿੰਦੇ ਸੀ ਸਾਰੇ ਪਿੰਡ ਵਿੱਚ ਭੀਖ ਮੰਗਣ ਤੋਂ ਬਾਅਦ ਜਦੋਂ ਉਹ ਦੋਵੇਂ ਪਿੰਡ ਦੇ ਵਿਚਕਾਰ ਇਕੱਠੇ ਹੋਏ ਤਾਂ ਜ਼ਿਆਦਾ ਬੋਲਣ ਵਾਲੇ ਚੇਲੇ ਨੇ ਦੇਖਿਆ ਕਿ ਜੋ ਚੇਲਾ ਚੋਪ ਰਿਹਾ ਹੈ ਉਸ ਦੇ ਕੋਲ ਉਸ ਤੋਂ ਦੁੱਗਣੀ ਭੀਖ ਹੈ ਇਹ ਦੇਖ ਕੇ ਉਸ ਦੇ ਦਿਲ ਨੂੰ ਬਹੁਤ ਦੁੱਖ ਹੋਇਆ ਪਰ ਜਦੋਂ ਉਹ ਦੋਵੇਂ ਭੀਖਿਆ ਦਾ ਸਮਾਨ ਲੈ ਕੇ ਆਸ਼ਰਮ ਵੱਲ ਜਾ ਰਹੇ ਸੀ ਤਾਂ ਜ਼ਿਆਦਾ ਬੋਲਣ ਵਾਲੇ ਚੇਲੇ ਨੇ ਇੱਕ ਚਾਲ ਸੋਚੀ ਉਸ ਨੇ ਸ਼ਾਂਤ ਚੇਲੇ ਨੂੰ ਕਿਹਾ ਕਿ ਸਾਨੂੰ ਆਪਣੀ ਭੀਖਿਆ ਇੱਕ ਹੀ ਥੈਲੇ ਵਿੱਚ ਪਾਉਣੀ ਚਾਹੀਦੀ ਹੈ ਗੁਰੂ ਜੀ ਨੇ ਸਾਨੂੰ ਦੋਵਾਂ ਨੂੰ ਇਕੱਠੇ ਭੀਖ ਮੰਗਣ ਲਈ ਕਿਹਾ ਸੀ ਚੋਪਰੇਣ ਵਾਲੇ ਚੇਲੇ ਨੇ ਬਿਨਾਂ ਕੁਝ ਕਹੇ ਆਪਣੀ ਸਾਰੀ ਭਿਖਿਆ ਉਸਦੇ ਥੈਲੇ ਵਿੱਚ ਪਾ ਦਿੱਤੀ। ਜ਼ਿਆਦਾ ਬੋਲਣ ਵਾਲਾ ਚੇਲਾ ਮਨ ਹੀ ਮਨ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਸੀ ਕਿ ਹੁਣ ਗੁਰੂ ਜੀ ਨੂੰ ਪਤਾ ਨਹੀਂ ਚਲੇਗਾ ਕਿ ਸਾਡੇ ਵਿੱਚੋਂ ਕਿਸਨੇ ਜ਼ਿਆਦਾ ਭਿਖ ਮੰਗੀ ਹੈ। ਉਸਨੂੰ ਲੱਗ ਰਿਹਾ ਸੀ ਕਿ ਗੁਰੂ ਜੀ ਮੈਨੂੰ ਇਸ ਤੋਂ ਘੱਟ ਪ੍ਰਤਿਭਾਸ਼ਾਲੀ ਸਮਝਣਗੇ। ਇਸ ਲਈ ਉਸਨੇ ਇਹ ਚਾਲ ਵਰਤੀ। ਸਾਰੇ ਚੇਲਿਆਂ ਦੇ ਆਉਣ ਤੋਂ ਬਾਅਦ ਸ਼ਾਮ ਨੂੰ ਜਦੋਂ ਸਾਰਿਆਂ ਦੀ ਭਿਖਿਆ ਤੋਲੀ ਗਈ ਇਹਨਾਂ ਦੋ ਚੇਲਿਆਂ ਨੇ ਸਭ ਤੋਂ ਵੱਧ ਭਿਖਿਆ ਪ੍ਰਾਪਤ ਕੀਤੀ ਹੋਈ ਸੀ। ਗੁਰੂ ਨੇ ਸਾਰੇ ਬੱਚਿਆਂ ਦੇ ਸਾਹਮਣੇ ਇਹਨਾਂ ਦੋਨਾਂ ਨੂੰ ਸ਼ਾਬਾਸ਼ ਦਿੰਦੇ ਕਿਹਾ ਕਿ ਮੈਂ ਆਸ਼ਰਮ ਦੇ ਕੰਮਕਾਰ ਤੁਹਾਨੂੰ ਦੋਵਾਂ ਨੂੰ ਨਹੀਂ ਸੌਂਪ ਸਕਦਾ। ਇਸ ਕਾਰਨ ਆਪਸੀ ਮਤਭੇਦ ਹੋਣ ਦਾ ਖਤਰਾ ਰਹਿੰਦਾ ਹੈ। ਇਸ ਲਈ ਤੁਹਾਡੇ ਵਿੱਚੋਂ ਜਿਹੜਾ ਜ਼ਿਆਦਾ ਭੀਖ ਲੈ ਕੇ ਆਇਆ ਹੈ ਆਸ਼ਰਮ ਦੀ ਜ਼ਿੰਮੇਵਾਰੀ ਉਸ ਨੂੰ ਹੀ ਸੌਂਪੀ ਜਾਵੇਗੀ। ਜਦੋਂ ਗੁਰੂ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਵਿੱਚੋਂ ਜ਼ਿਆਦਾ ਭਿਖਿਆ ਕੌਣ ਲੈ ਕੇ ਆਇਆ ਹੈ ਤਾਂ ਜ਼ਿਆਦਾ ਬੋਲਣ ਵਾਲੇ ਚੇਲੇ ਨੇ ਕਿਹਾ ਕਿ ਗੁਰੂ ਜੀ ਮੈਂ ਇਸ ਤੋਂ ਦੁੱਗਣੀ ਭੀਖ ਮੰਗ ਕੇ ਲਿਆਇਆ ਸੀ ਪਰ ਮੇਰੇ ਤੋਂ ਇੱਕ ਗਲਤੀ ਹੋ ਗਈ ਕਿ ਮੈਂ ਦੋਵਾਂ ਦੀ ਭੀਖ ਇੱਕੋ ਥੈਲੇ ਵਿੱਚ ਪਾ ਦਿੱਤੀ ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਅਜਿਹਾ ਫੈਸਲਾ ਲੈਣ ਜਾ ਰਹੇ ਹੋ ਨਹੀਂ ਤਾਂ ਮੈਂ ਆਪਣੀ ਭੀਖਿਆ ਵਾਲਾ ਥੈਲਾ ਅਲੱਗ ਹੀ ਰੱਖ ਲੈਂਦਾ ਅਸਤੇ ਗੁਰੂ ਜੀ ਨੇ ਚੌਪਰਣ ਵਾਲੇ ਚੇਲੇ ਨੂੰ ਪੁੱਛਿਆ ਕਿ ਕੀ ਤੂੰ ਇਸ ਦੀ ਗੱਲ ਨਾਲ ਸਹਿਮਤ ਹੈ ਕੀ ਤੂੰ ਇਸ ਤੋਂ ਘੱਟ ਭੀਖ ਲੈ ਕੇ ਆਇਆ ਸੀ ਇਹ ਸੁਣ ਕੇ ਚੌਪਰਣ ਵਾਲੇ ਚੇਲੇ ਨੇ ਕਿਹਾ ਕਿ ਗੁਰੂ ਜੀ ਮੇਰੇ ਕੋਲ ਕੋਈ ਸਾਧ ਨਹੀਂ ਹੈ ਜਿਦੇ ਨਾਲ ਮੈਂ ਸਾਬਤ ਕਰ ਸਕਾਂ ਕਿ ਮੈਂ ਇਸ ਤੋਂ ਵੱਧ ਦਾਨ ਲਿਆ ਸੀ ਅਸਲ ਵਿੱਚ ਇਹ ਉਲਟਾ ਕਹਿ ਰਿਹਾ ਹੈ ਦੁੱਗਣੀ ਭੀਖ ਮੈਂ ਲੈ ਕੇ ਆਇਆ ਸੀ ਤੇ ਉਹ ਮੇਰੇ ਤੋਂ ਅੱਧੀ ਭੀਖ ਲੈ ਕੇ ਆਇਆ ਸੀ ਤੇ ਇਸ ਨੇ ਹੀ ਮੈਨੂੰ ਭੀਖ ਇੱਕੋ ਥੱਲੇ ਵਿੱਚ ਰੱਖਣ ਲਈ ਕਿਹਾ ਸੀ ਆਸ਼ਰਮ ਤੋਂ ਕੁਝ ਦੂਰੀ ਤੇ ਇੱਕ ਪਹਾੜੀ ਸੀ ਜਿਸਦੇ ਪਿੱਛੇ ਸ਼ਾਮ ਨੂੰ ਸੂਰਜ ਡੁੱਬ ਰਿਹਾ ਸੀ ਗੁਰੂ ਜੀ ਤਾਂ ਜਾਣਦੇ ਹੀ ਸੀ ਕਿ ਕੌਣ ਸੱਚ ਬੋਲ ਰਿਹਾ ਹੈ ਪਰ ਬਾਕੀ ਬੱਚਿਆਂ ਦੇ ਸਾਹਮਣੇ ਸੱਚ ਸਬਦ ਕਰ ਲਈ ਉਹਨਾਂ ਨੇ ਦੋਵਾਂ ਨੂੰ ਸਵਾਲ ਪੁੱਛਿਆ ਕਿ ਇਸ ਪਹਾੜੀ ਦੇ ਪਿੱਛੇ ਤੁਹਾਨੂੰ ਕੀ ਦਿਖਾਈ ਦੇ ਰਿਹਾ ਹੈ ਇਹ ਸੁਣ ਕੇ ਜ਼ਿਆਦਾ ਗੱਲਾਂ ਕਰਨ ਵਾਲੇ ਚੇਲੇ ਨੇ ਝਟ ਕਿਹਾ ਕਿ ਗੁਰੂ ਜੀ ਸੂਰਜ ਪਹਾੜੀ ਦੇ ਪਿੱਛੇ ਆਪਣਾ ਰੰਗ ਫੈਲਾ ਰਿਹਾ ਹੈ। ਅਸਮਾਨ ਵਿੱਚ ਲਾਲੀ ਸ਼ਾਈ ਹੋਈ ਹੈ। ਇਹ ਬਹੁਤ ਹੀ ਖੂਬਸੂਰਤ ਨਜ਼ਾਰਾ ਹੈ। ਉਹ ਹੋਰ ਵੀ ਬਹੁਤ ਕੁਝ ਕਹਿਣਾ ਚਾਹੁੰਦਾ ਸੀ। ਪਰ ਗੁਰੂ ਜੀ ਨੇ ਉਸ ਨੂੰ ਚੁੱਪ ਕਰਵਾ ਦਿੱਤਾ। ਤੇ ਜਵਾਬ ਜਾਣਨ ਲਈ ਦੂਜੇ ਚੇਲੇ ਵੱਲ ਦੇਖਿਆ। ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸੀ। ਸ਼ਰਦਾ ਭਗਤੀ ਤੇ ਪ੍ਰੇਮ ਨਾਲ ਉਸ ਦੀਆਂ ਅੱਖਾਂ ਪਿਆਰ ਨਾਲ ਵਹਿ ਰਹੀਆਂ ਸੀ ਗੁਰੂ ਨੂੰ ਉਸ ਤੋਂ ਪੁੱਛਣ ਦੀ ਜ਼ਰੂਰਤ ਹੀ ਨਹੀਂ ਪਈ ਸਾਰੇ ਬੱਚਿਆਂ ਨੂੰ ਗੁਰੂ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਮੈਂ ਪੁੱਛਿਆ ਸੀ ਕਿ ਤੁਹਾਨੂੰ ਪਹਾੜੀ ਦੇ ਪਿੱਛੇ ਕੀ ਦਿਖ ਰਿਹਾ ਹੈ ਜ਼ਿਆਦਾਤਰ ਲੋਕਾਂ ਨੂੰ ਇਹੀ ਦਿਖਾਈ ਦੇਵੇਗਾ ਕਿ ਉਹ ਇੱਕ ਬਹੁਤ ਹੀ ਖੂਬਸੂਰਤ ਦ੍ਰਿਸ਼ ਹੈ ਪਰ ਦਿਲਚਸਪ ਗੱਲ ਤਾਂ ਇਹ ਹੈ ਕਿ ਸੁੰਦਰਤਾ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਇਸ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ ਤੇ ਸਾਹਮਣੇ ਵਾਲਾ ਵਿਅਕਤੀ ਤੁਹਾਡੀਆਂ ਅੱਖਾਂ ਵਿੱਚ ਉਸ ਸੁੰਦਰਤਾ ਨੂੰ ਦੇਖ ਸਕਦਾ ਹੈ ਚੁੱਪ ਰਹਿਣ ਵਾਲੇ ਚੇਲੇ ਵੱਲ ਇਸ਼ਾਰਾ ਕਰਦੇ ਗੁਰੂ ਨੇ ਕਿਹਾ ਕਿ ਇਸ ਬੱਚੇ ਨੇ ਅਸਲ ਵਿੱਚ ਸੁੰਦਰਤਾ ਦੇਖੀ ਹੈ ਦੂਜੇ ਬੱਚੇ ਨੇ ਸਿਰਫ ਸੁੰਦਰਤਾ ਦੀ ਵਿਆਖਿਆ ਕੀਤੀ ਹੈ ਪਰ ਇਸ ਨੇ ਅਸਲ ਵਿੱਚ ਉਸ ਸੁੰਦਰਤਾ ਨੂੰ ਮਹਿਸੂਸ ਕੀਤਾ ਹੈ ਆਪਣੇ ਆਪ ਨੂੰ ਉੱਚਾ ਚੁੱਕਣ ਦੀਆਂ ਸਾਰੀਆਂ ਕੋਸ਼ਿਸ਼ਾਂ ਨੂੰ ਅਸਫਲ ਹੁੰਦੇ ਦੇਖ ਕੇ ਜ਼ਿਆਦਾ ਬੋਲਣ ਵਾਲਾ ਚੇਲਾ ਉੱਥੇ ਹੀ ਫਟਫਟ ਕੇ ਰੋਂ ਲੱਗ ਪਿਆ ਉਸ ਨੂੰ ਚੁੱਪ ਕਰਵਾਉਂਦੇ ਹੋਏ ਗੁਰੂ ਨੇ ਕਿਹਾ ਕਿ ਪੁੱਤਰ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਤੂੰ ਝੂਠ ਬੋਲ ਰਿਹਾ ਹੈ ਪਰ ਮੈਂ ਤੈਨੂੰ ਉਸ ਝੂਠ ਦਾ ਅਹਿਸਾਸ ਕਰਵਾਉਣਾ ਚਾਹੁੰਦਾ ਸੀ ਗੁਰੂ ਨੇ ਸਾਰੇ ਬੱਚਿਆਂ ਨੂੰ ਸੰਬੋਧਨ ਕਰਦਿਆਂ ਦੱਸਿਆ ਕਿ ਸ਼ਬਦ ਇੱਕ ਜਾਲ ਵਾਂਗ ਹੁੰਦੇ ਨੇ ਸਾਡੇ ਜ਼ਿਆਦਾ ਬੋਲਣ ਕਾਰਨ ਕਈ ਸਮੱਸਿਆਵਾਂ ਪੈਦਾ ਹੁੰਦੀਆਂ ਨੇ ਜਦੋਂ ਕੋਈ ਵਿਅਕਤੀ ਇੱਕ ਗੱਲ ਨੂੰ ਵਧਾ ਚੜਾ ਕੇ ਦੱਸਦਾ ਹੈ ਤਾਂ ਉਸ ਨੂੰ ਸਾਬਤ ਕਰਨ ਲਈ ਉਹ ਸ਼ਬਦਾਂ ਦੇ ਜਾਲ ਵਿੱਚ ਫਸਦਾ ਜਾਂਦਾ ਹੈ ਤੇ ਇਸੇ ਵਜ੍ਹਾ ਨਾਲ ਉਹ ਅੰਤਰਮੁਖੀ ਹੋਣ ਦੀ ਬਜਾਏ ਬਾਹਰਮੁਖੀ ਹੁੰਦਾ ਜਾਂਦਾ ਹੈ ਦੂਜੇ ਪਾਸੇ ਜਿਸ ਵੀ ਵਿਅਕਤੀ ਨੇ ਆਪਣੀ ਅੰਦਰੂਨੀ ਯਾਤਰਾ ਕਰਨੀ ਹੁੰਦੀ ਹੈ ਉਸ ਨੂੰ ਸਭ ਤੋਂ ਪਹਿਲਾਂ ਚੁੱਪ ਰਹਿਣਾ ਸਿੱਖਣਾ ਪੈਂਦਾ ਹੈ ਜ਼ਰੂਰਤ ਤੋਂ ਜ਼ਿਆਦਾ ਬੋਲਣਾ ਜਾਂ ਹਰ ਸਮੇਂ ਬੋਲਦੇ ਹੀ ਰਹਿਣਾ ਇਹ ਸਭ ਸਾਡੇ ਅੰਦਰਲੇ ਸਫ਼ਰ ਵਿੱਚ ਰੁਕਾਵਟ ਬਣ ਜਾਂਦਾ ਹੈ ਜਦੋਂ ਤੁਸੀਂ ਚੁੱਪ ਰਹਿਣ ਦਾ ਅਭਿਆਸ ਕਰਦੇ ਹੋ ਤਾਂ ਤੁਸੀਂ ਆਪਣੇ ਨਾਲ ਸਮਾਂ ਬਿਤਾਉਣ ਲੱਗਦੇ ਹੋ ਜਿਸ ਨਾਲ ਤੁਸੀਂ ਆਪਣੇ ਇਕਾਂਤ ਨੂੰ ਜਾਣ ਪਾਉਂਦੇ ਹੋ ਤੇ ਇੱਕ ਵਾਰ ਜੇਕਰ ਤੁਹਾਡੇ ਮਨ ਵਿੱਚ ਇਕਾਂਤ ਸਥਾਪਿਤ ਹੋ ਜਾਵੇ ਤਾਂ ਤੁਹਾਡੀਆਂ ਅੱਖਾਂ ਵਿੱਚ ਤੁਹਾਡੇ ਚਿਹਰੇ ਤੇ ਉਸ ਸਾਦਗੀ ਉਹ ਇਕਾਂਤ ਉਸ ਸਪਸ਼ਟਤਾ ਦੀ ਝਲਕ ਸਾਫ਼-ਸਾਫ਼ ਦਿਖਾਈ ਦੇਣ ਲੱਗ ਪੈਂਦੀ ਹੈ ਕੁਝ ਵੀ ਸਾਬਤ ਕਰਨ ਲਈ ਨਹੀਂ ਰਹਿ ਜਾਂਦਾ ਕੁਝ ਕਹਿਣ ਨੂੰ ਨਹੀਂ ਰਹਿ ਜਾਂਦਾ ਸਭ ਕੁਝ ਅੱਖਾਂ ਵਿੱਚ ਦੇਖਿਆ ਜਾ ਸਕਦਾ ਹੈ ਚੁੱਪ ਰਹਿਣ ਵਾਲੇ ਚੇਲੇ ਵੱਲ ਇਸ਼ਾਰਾ ਕਰਦੇ ਹੋਏ ਗੁਰੂ ਨੇ ਕਿਹਾ ਕਿ ਹੁਣੇ ਜੋ ਦ੍ਰਿਸ਼ ਇਸ ਬੱਚੇ ਨੇ ਦੇਖਿਆ ਹੈ ਉਹ ਇੱਕ ਜ਼ਿਆਦਾ ਬੋਲਣ ਵਾਲਾ ਵਿਅਕਤੀ ਕਦੇ ਵੀ ਨਹੀਂ ਦੇਖ ਸਕਦਾ ਉਹ ਆਪਣੀ ਅਕਲ ਨਾਲ ਤਰਕ ਕਰਦਾ ਰਹੇਗਾ ਕਿ ਉਸ ਨੂੰ ਕੀ ਕੀ ਦਿਖਾਈ ਦੇ ਰਿਹਾ ਹੈ ਪਰ ਉਹ ਇਸ ਤੋਂ ਮਹਿਸੂਸ ਕੁਝ ਵੀ ਨਹੀਂ ਕਰ ਸਕੇਗਾ ਉਸ ਨੂੰ ਦਿਖਾਈ ਦੇ ਜਾਣਗੇ ਪਹਾੜ ਸੂਰਜ ਜਾਂ ਉਸ ਦੀ ਲਾਲੀ ਪਰ ਉਹ ਉਸ ਸੁੰਦਰਤਾ ਉਸ ਵਿਰਾਟ ਉਸ ਅਦਵੈਤ ਨੂੰ ਕਦੇ ਵੀ ਨਹੀਂ ਦੇਖ ਸਕੇਗਾ ਜੇਕਰ ਚੋਪਰੇਣ ਦੀ ਕਲਾ ਸਿੱਖਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਦਾ ਧਿਆਨ ਰੱਖਣਾ ਪਵੇਗਾ ਕਿ ਤੁਸੀਂ ਕਿਸੇ ਨੂੰ ਵੀ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਜ਼ਿਆਦਾਤਰ ਲੋਕ ਇਸ ਕਾਰਨ ਕਰਕੇ ਜ਼ਿਆਦਾ ਬੋਲਦੇ ਨੇ ਕਿਉਂਕਿ ਉਹ ਦੂਜਿਆਂ ਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਨੇ। ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੇ ਨੇ। ਤੇ ਉਹ ਸਾਬਤ ਕਰਨ ਦੇ ਚੱਕਰ ਵਿੱਚ ਉਹ ਸ਼ਬਦਾਂ ਦੇ ਜਾਲ ਵਿੱਚ ਫਸਦੇ ਜਾਂਦੇ ਨੇ। ਤੇ ਹੌਲੀ-ਹੌਲੀ ਇਹ ਉਹਨਾਂ ਦੀ ਆਦਤ ਬਣ ਜਾਂਦੀ ਹੈ। ਜੇਕਰ ਕੋਈ ਵਿਅਕਤੀ ਦੂਸਰਿਆਂ ਨੂੰ ਪ੍ਰਭਾਵਿਤ ਕਰਨਾ ਚਾਹੁੰਦਾ ਹੈ ਤਾਉ ਕਿੰਨੇ ਲੋਕਾਂ ਨੂੰ ਪ੍ਰਭਾਵਿਤ ਕਰ ਸਕੇਗਾ ਉਸ ਦੀ ਇਹ ਭੁੱਖ ਵੱਧ ਹੀ ਜਾਵੇਗੀ ਤੇ ਉਹ ਸੰਸਾਰ ਵਿੱਚ ਸਭ ਨੂੰ ਕਦੇ ਵੀ ਪ੍ਰਭਾਵਿਤ ਨਹੀਂ ਕਰ ਸਕੇਗਾ ਅਸਲੀ ਇਹ ਸਮਝਣ ਵਾਲੀ ਗੱਲ ਹੈ ਕਿ ਅਸੀਂ ਬਾਹਰ ਮੁਖੀ ਹੋਣ ਦੀ ਬਜਾਏ ਅੰਤਰਮੁਖੀ ਹੋ ਕੇ ਆਪਣੇ ਆਪ ਨੂੰ ਸਮਝ ਸਕਦੇ ਹਾਂ ਆਪਣੀ ਗੱਲ ਨੂੰ ਖਤਮ ਕਰਦਿਆਂ ਗੁਰੂ ਨੇ ਆਪਣਾ ਆਖਰੀ ਸੰਦੇਸ਼ ਦਿੱਤਾ ਉਹਨਾਂ ਦੱਸਿਆ ਕਿ ਜੇਕਰ ਕੋਈ ਵਿਅਕਤੀ ਜ਼ਿਆਦਾ ਦੇਰ ਚੁੱਪ ਨਹੀਂ ਰਹਿ ਸਕਦਾ ਤਾਂ ਉਸ ਨੂੰ ਥੋੜੇ ਸਮੇਂ ਲਈ ਅਭਿਆਸ ਕਰਨਾ ਚਾਹੀਦਾ ਹੈ ਪੱਕਾ ਸੰਕਲਪ ਲੈ ਕੇ ਕਿਸੇ ਵਰਤ ਦੇ ਵਾਂਗ ਦਿਨ ਵਿੱਚ ਕੁਝ ਸਮਾਂ ਜਾਂ ਹਫ਼ਤੇ ਵਿੱਚ ਕੁਝ ਸਮਾਂ ਜਾਂ ਫਿਰ ਇੱਕ ਦਿਨ ਮੌਨ ਦਾ ਅਭਿਆਸ ਜ਼ਰੂਰ ਕਰਨਾ ਚਾਹੀਦਾ ਹੈ ਇਸ ਨਾਲ ਸਾਡੀ ਚੁੱਪ ਰਹਿਣ ਦੀ ਆਦਤ ਹੌਲੀ-ਹੌਲੀ ਆਪਣੇ ਆਪ ਵਧਣ ਲੱਗਦੀ ਹੈ ਕਿਉਂਕਿ ਇੱਕ ਵਾਰ ਜਦੋਂ ਅਸੀਂ ਚੁੱਪ ਰਹਿਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਸਾਨੂੰ ਚੁੱਪ ਰਹਿਣ ਦਾ ਆਨੰਦ ਪਤਾ ਲੱਗ ਜਾਂਦਾ ਹੈ ਉਸ ਤੋਂ ਬਾਅਦ ਸਾਨੂੰ ਯਤਨ ਨਹੀਂ ਕਰਨੇ ਪੈਂਦੇ ਸਗੋਂ ਸਾਡਾ ਮਨ ਆਪਣੇ ਆਪ ਹੀ ਆਨੰਦ ਵੱਲ ਵਧਦਾ ਚੱਲਿਆ ਜਾਂਦਾ ਹੈ ਚੁੱਪ ਰਹਿਣ ਦੀ ਕਲਾ ਸਿੱਖਣ ਨਾਲ ਤੁਹਾਡੀ ਬੁੱਧੀ ਤੇ ਤੁਹਾਡੀ ਸਪਸ਼ਟਤਾ ਦੋਵਾਂ ਨੂੰ ਹੀ ਬਹੁਤ ਲਾਭ ਹੋਵੇਗਾ ਅਸਲ ਵਿੱਚ ਜਿਸ ਨੂੰ ਦਰਸ਼ਨ ਕਿਹਾ ਜਾਂਦਾ ਹੈ ਉਹ ਚੁੱਪਰੇ ਕੇ ਹੀ ਕੀਤੇ ਜਾ ਸਕਦੇ ਨੇ ਇਸ ਤੋਂ ਬਾਅਦ ਸਾਰੇ ਬੱਚਿਆਂ ਤੋਂ ਕੁਝ ਸਮਾਂ ਚੁੱਪ ਰਹਿਣ ਦਾ ਪ੍ਰਣ ਲੈ ਕੇ ਗੁਰੂ ਨੇ ਆਪਣੀ ਗੱਲ ਸਮਾਪਤ ਕੀਤੀ ਤੇ ਸਾਰੇ ਬੱਚੇ ਇਕੱਠੇ ਹੋ ਕੇ ਭੋਜਨ ਕਰਨ ਲਈ ਚਲੇ ਗਏ ਤਾਂ ਦੋਸਤੋ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਆਪਣਾ ਖਿਆਲ ਰੱਖੋ ਧੰਨਵਾਦ